ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਇਤਿਹਾਸਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਮੁਕਾਰੋਪੁਰ ਸਾਹਿਬ। ਇੱਥੇ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਇੰਸਪੈਕਟਰ ਚੰਚਲ ਦੀਪ ਸਿੰਘ ਵੱਲੋਂ ਲੋਕਲ ਕਮੇਟੀ ਦੇ ਜਿਹੜੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਦੀ ਲੋਕ ਕਮੇਟੀ ਹੈ, ਉਹਦੇ ਜਿਹੜੇ ਪ੍ਰਧਾਨ ਨੇ ਉਹ ਹਰਮਲਜੀਤ ਸਿੰਘ ਘੇਲ ਨੂੰ ਸੌਂਪਿਆ ਗਿਆ। ਇਸ ਮੌਕੇ ਪਿੰਡ ਦੇ ਪਤਵੰਤੇ ਸੱਜਣ, ਸਮੂਹ ਪਿੰਡ ਦੇ ਨਗਰ ਨਿਵਾਸੀ ਤੇ ਹੋਰ ਸਾਰੇ ਮੌਜੂਦ ਨੇ, ਜਿਨ੍ਹਾਂ ਵੱਲੋਂ ਅੱਜ ਉਹਨੂੰ ਹਰਮਲਜੀਤ ਸਿੰਘ ਨੂੰ ਆਪਣਾ ਚਾਰਜ ਸੰਭਾਲਿਆ ਗਿਆ। ਇਸ ਮੌਕੇ ਪ੍ਰਧਾਨ ਹਰਮਲਜੀਤ ਸਿੰਘ ਘੇਲ ਨੇ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਨਿਭਾਉਣਗੇ ਤੇ ਰਹਿੰਦੇ ਗੁਰਦੁਆਰਾ ਸਾਹਿਬ ਦੇ ਕਾਰਜਾਂ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਵੇਗਾ। ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਨੂੰ ਗੁਰਦੁਆਰਾ ਸ਼੍ਰੀ ਮੁਕਾਰੋਪੁਰ ਸਾਹਿਬ ਪਾਤਸ਼ਾਹੀ ਨੌਵੀਂ ਦਾ ਪ੍ਰਧਾਨ ਥਾਪਿਆ ਗਿਆ ਹੈ, ਜੋ ਕਿ ਪਹਿਲਾਂ ਇੱਥੇ ਰਿਸੀਵਰ ਚੱਲਦਾ ਸੀ ਡੇਢ ਦੋ ਸਾਲ ਤੋਂ। ਅੱਜ ਕੋਰਟ ਵੱਲੋਂ ਵੀ ਆਰਡਰ ਹੋਏ ਸੀ, ਐਸਜੀਪੀਸੀ ਵੱਲੋਂ ਵੀ, ਤੇ ਪ੍ਰਧਾਨਗੀ ਦੀ ਚੋਣ ਹੋਈ ਹੈ ਦੁਬਾਰਾ ਨਵੇਂ ਸਿਰਿਓਂ, ਤੇ ਦਾਸ ਨੂੰ ਪ੍ਰਧਾਨ ਥਾਪਿਆ ਗਿਆ ਹਰਮਲਜੀਤ ਸਿੰਘ ਨੂੰ, ਮੀਤ ਪ੍ਰਧਾਨ ਹਰਮੇਸ਼ ਸਿੰਘ ਜੀ ਬਲਾੜੀ, ਮੈਂਬਰ ਜੋਰਾ ਸਿੰਘ ਜੀ ਮੁਕਾਰੋਪੁਰ ਸਾਹਿਬ। ਤਿੰਨ ਮੈਂਬਰਾਂ ਦਾ ਸਾਡਾ ਕੋਰਮ ਪੂਰਾ ਹੈ। ਉਸ ਕਰਕੇ ਕਮੇਟੀ ਦਾ ਨਵਾਂ ਚਾਰਜ ਅੱਜ ਲੈ ਰਹੇ ਹਾਂ। ਜੋ ਸਾਨੂੰ ਸੇਵਾ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਨੇ ਬਖਸ਼ੀ ਹੈ, ਅਸੀਂ ਇਹਨੂੰ ਤਨ ਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਨਿਭਾਵਾਂਗੇ। ਜੋ ਰਹਿੰਦੇ ਕਾਰਜ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਰਹਿੰਦੇ, ਉਹ ਸਿਰੇ ਚੜਾਵਾਂਗੇ ਤੇ ਗੁਰੂ ਘਰ ਦੀ ਸੇਵਾ ਹਰ ਟਾਈਮ ਤਤਪਰ ਹੋ ਕੇ ਕਰਾਂਗੇ।
ਤੇ ਜਿਹੜਾ ਅਹੁਦਾ ਤੁਹਾਨੂੰ ਇਹ ਕਿਹਨਾਂ ਵੱਲੋਂ ਸੰਭਾਲਿਆ ਗਿਆ ਜੀ ਅੱਜ ਇਹ?
ਸਾਨੂੰ ਅੱਜ ਉਹਦਾ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਵੱਡਾ ਉਹ ਸੀਗਾ, ਰੋਸ ਵੀ ਸੀਗਾ ਵੀ ਰਿਸੀਵਰ ਕਿਉਂ ਲੱਗਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਇਲੈਕਟਡ ਬਾਡੀ ਦੀ, ਵੀ ਤੁਸੀਂ ਕਿਉਂ ਨਹੀਂ ਸਾਂਭਦੇ। ਇਹ ਰੋਸ ਲੋਕਾਂ ਦੇ ਵਿੱਚ ਸੀਗਾ, ਸੰਗਤਾਂ ਦੇ ਵਿੱਚ, ਤਾਂ ਕਰਕੇ ਇੱਥੇ ਦੁਬਾਰਾ ਚੋਣ ਹੋਈ ਹੈ। ਅੱਜ ਸਾਨੂੰ ਜੋ ਚਾਰਜ ਦਵਾਉਣ ਆਏ ਨੇ ਚੰਚਲ ਸਿੰਘ ਜੀ, ਇੰਸਪੈਕਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਏ ਸੀ, ਉਹਨਾਂ ਨੇ ਚਾਰਜ ਦਵਾਇਆ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂਬਰ ਲੋਕਲ ਕਮੇਟੀ ਗੁਰੂ ਘਰ ਮੁਕਾਰੋਪੁਰ ਸਾਹਿਬ। ਸਾਨੂੰ ਜੋ ਸੇਵਾ ਗੁਰੂ ਸਾਹਿਬ ਵੱਲੋਂ ਦਿੱਤੀਆਂ, ਜਿਹੜੀਆਂ ਅਧੂਰੀਆਂ ਪਈਆਂ, ਉਹਨਾਂ ਨੂੰ ਅਸੀਂ ਸਿਰੇ ਲਾਵਾਂਗੇ। ਆਪਣੀ ਜੋ ਗੁਰੂ ਹੁਕਮ ਕਰੂਗਾ, ਗੁਰੂ ਦੀ ਸੇ ਹੁਕਮ ਦੇ ਨਾਲ ਸਾਰਾ ਕੁਝ ਸਿਰੇ ਚੜੂਗਾ। ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਕਰਨ ਤੋਂ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।